ਹੋਲੀ ਦੇ ਤਿਉਹਾਰ ਦੇ ਸੀਜ਼ਨ ਦੇ ਵਿੱਚ ਲੋਕਾਂ ਨੂੰ ਮਹਿੰਗਾਈ ਦਾ ਵੱਡਾ ਝਟਕਾ ਲੱਗਿਆ। ਦਰਅਸਲ ਹੋਲੀ ਅਤੇ ਰਮਜ਼ਾਨ ਦੇ ਮਹੀਨੇ ਦੇ ਵਿੱਚ ਈਦ ਤੋਂ ਰਸੋਈ gas ਮਹਿੰਗੀ ਹੋ ਗਈ ਹੈ, ਜਿਸ ਕਰਕੇ ਆਮ ਲੋਕਾਂ ਦੀ ਜੇਬ ਦੇ ਉੱਤੇ ਸਿੱਧਾ ਅਸਰ ਪਵੇਗਾ। ਦੱਸਦੇ ਕਿ ਸਰਕਾਰੀ ਤੇਲ ਕੰਪਨੀਆਂ ਨੇ LPG ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਵਾਧੇ ਦਾ ਐਲਾਨ ਕਰ ਦਿੱਤਾ ਹੈ ਤੇ 1 ਮਾਰਚ ਯਾਨੀ ਕਿ ਅੱਜ ਤੋਂ ਹੀ 2025 ਯਾਨੀ ਕਿ ਅੱਜ ਤੋਂ ਹੀ 19 ਕਿਲੋ ਵਾਲੇ ਕਮਰਸ਼ੀਅਲ LPG gas ਸਿਲੰਡਰਾਂ ਦੀ ਕੀਮਤ ਵਧਾ ਦਿੱਤੀ ਗਈ ਹੈ। ਤਾਂ ਇੰਡੀਅਨ ਆਇਲ ਨੇ 1 ਮਾਰਚ ਤੋਂ ਯਾਨੀ ਕਿ ਅੱਜ ਤੋਂ ਵਪਾਰਕ LPG gas ਸਿਲੰਡਰਾਂ ਦੀ ਕੀਮਤ ਦੇ ਵਿੱਚ 6 ਰੁਪਏ ਦਾ ਵਾਧਾ ਕਰਕੇ ਇਸ ਨੂੰ 1803 ਰੁਪਏ ਪ੍ਰਤੀ ਸਿਲੰਡਰ ਕਰ ਦਿੱਤਾ ਗਿਆ। ਪਹਿਲਾਂ ਇਹ ਸੀਗਾ 1797 ਰੁਪਏ ਸੀਗਾ, ਜੋ ਕਿ ਹੁਣ 6 ਰੁਪਏ ਵੱਧ ਕੇ 1803 ਰੁਪਏ ਹੋ ਚੁੱਕਿਆ ਹੈ। ਤੇ ਦੱਸਦੇ ਕਿ ਸਰਕਾਰੀ ਤੇਲ ਕੰਪਨੀਆਂ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ LPG ਸਿਲੰਡਰਾਂ ਦੀਆਂ ਕੀਮਤਾਂ ਦੀਆਂ ਸਮੀਖਿਆ ਕਰਦੀ ਹੈ। ਤਾਂ ਨਵੇਂ ਮਹੀਨੇ ਦੀ ਅੱਜ ਤੋਂ ਸ਼ੁਰੂਆਤ ਹੋ ਰਹੀ ਹੈ, ਜੋ ਕਿ ਤਿਉਹਾਰਾਂ ਵਾਲਾ ਮਹੀਨਾ ਹੈਗਾ। ਇਸ ਮਹੀਨੇ ਦੇ ਵਿੱਚ ਜਿੱਥੇ ਹੋਲੀ ਹੈ ਤਾਂ ਈਦ ਦਾ ਤਿਉਹਾਰ ਵੀ ਇਸੇ ਮਹੀਨੇ ਦੇ ਵਿੱਚ ਆਉਂਦਾ ਹੈ। ਤਾਂ ਇਸ ਦੇ ਨਾਲ ਹੀ ਰਮਜ਼ਾਨ ਵੀ 2 ਮਾਰਚ ਯਾਨੀ ਕਿ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਤਾਂ ਇਸ ਮਹੀਨੇ ਵਿਆਹ ਵੀ ਹੁੰਦੇ ਨੇ ਲੋਕਾਂ ਦੇ ਅਤੇ ਇਸ ਮਹੀਨੇ ਦੀ ਪਹਿਲੀ ਤਰੀਕ ਤੋਂ ਸਰਕਾਰੀ ਤੇਲ ਮਾਰਕੀਟਿੰਗ ਕੰਪਨੀਆਂ ਨੇ ਵਪਾਰਕ LPG ਸਿਲੰਡਰਾਂ ਦੀਆਂ ਕੀਮਤਾਂ ਵਧਾ ਦਿੱਤੀਆਂ ਨੇ। ਤੁਹਾਨੂੰ ਦੱਸ ਦੇ ਕਿ ਜਿਹੜੇ ਕਿ ਘਰਾਂ ਦੇ ਵਿੱਚ ਵਰਤਣ ਵਾਲੇ ਛੋਟੇ ਸਿਲੰਡਰ ਹੁੰਦੇ ਨੇ, ਉਹਨਾਂ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ, ਉਹਨਾਂ ਦੇ ਰੇਟ ਉਹੀ ਨੇ। ਪਰ ਜਿਹੜੇ ਕਿ ਕਮਰਸ਼ੀਅਲ gas ਸਿਲੰਡਰ ਨੇ, ਉਹਨਾਂ ਦੇ ਜ਼ਰੂਰ ਰੇਟ ਵਾਧੇ ਕੀਤੇ ਗਏ ਨੇ। ਤਾਂ 19 ਕਿਲੋ ਵਾਲੇ ਵਪਾਰਕ LPG ਸਿਲੰਡਰਾਂ ਦੀ ਕੀਮਤ ਦੇ ਵਿੱਚ 6 ਰੁਪਏ ਦਾ ਵਾਧਾ ਕੀਤਾ ਗਿਆ ਤੇ ਹੁਣ ਦਿੱਲੀ ਦੇ ਵਿੱਚ ਨਵੀਂ ਕੀਮਤ 1803 ਰੁਪਏ ਪ੍ਰਤੀ ਸਿਲੰਡਰ ਹੋ ਗਈ ਹੈ, ਜੋ ਕਿ ਪਹਿਲਾਂ 1797 ਰੁਪਏ ਸੀਗੀ। ਤੇ ਹੁਣ ਗੱਲ ਕਰਦੇ ਹਾਂ ਤੁਹਾਡੇ ਸ਼ਹਿਰ ਦੇ ਸਿਲੰਡਰਾਂ ਦਾ ਕੀ ਹਾਲ ਹੈ। ਦੱਸ ਦਈਏ ਕਿ ਦਿੱਲੀ ਦੇ ਵਿੱਚ 19 ਕਿਲੋ ਵਾਲੇ ਸਿਲੰਡਰ ਦੀ ਕੀਮਤ 1797 ਰੁਪਏ ਤੋਂ ਵਧਾ ਕੇ 1803 ਰੁਪਏ ਕਰ ਦਿੱਤੀ ਗਈ ਹੈ। ਉੱਥੇ ਹੀ ਕੋਲਕਾਤਾ ਦੇ ਵਿੱਚ 1907 ਰੁਪਏ ਤੋਂ ਵੱਧ ਕੇ ਨਵੀਂ ਕੀਮਤ 1913 ਰੁਪਏ ਹੋ ਗਈ ਹੈ। ਤੇ ਮੁੰਬਈ ਦੇ ਵਿੱਚ ਵਪਾਰਕ LPG cylinder ਦੀ ਨਵੀਂ ਕੀਮਤ 1749.5 ਰੁਪਏ ਤੋਂ ਵੱਧ ਕੇ 1755.50 ਰੁਪਏ ਹੋ ਗਈ ਹੈ। ਚੇਨਈ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਵਪਾਰਕ LPG cylinder gas ਹੁਣ ਜਿਹੜਾ ਕਿ 1959 ਰੁਪਏ ਤੋਂ ਵੱਧ ਕੇ 1965 ਰੁਪਏ ਦੇ ਵਿੱਚ ਉਪਲਬਧ ਹੋਵੇਗੀ। ਤਾਂ ਹੁਣ ਦੱਸ ਕਿ ਅੱਜ ਤੋਂ ਵਪਾਰਕ LPG ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਪਰ ਘਰੇਲੂ LPG ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਪਰ ਵਪਾਰਕ LPG ਸਿਲੰਡਰਾਂ ਦੀ ਕੀਮਤ ਦੇ ਵਿੱਚ ਵਾਧੇ ਦਾ ਅਸਰ ਰੈਸਟੋਰੈਂਟ ਦੇ ਵਿੱਚ ਜਿਹੜੇ ਕਿ ਖਾਣੇ ਦੇ ਉੱਤੇ ਪੈ ਸਕਦਾ ਹੈ। ਰੈਸਟੋਰੈਂਟ ਆਪਣੇ ਖਾਣੇ ਦੇ ਰੇਟ ਵੀ ਵਧਾ ਸਕਦਾ ਹੈਗਾ, ਕਿਉਂਕਿ ਜੇਕਰ ਸਿਲੰਡਰ ਦਾ ਰੇਟ ਵਧੂਗਾ ਤਾਂ ਆਉਣ ਜਾਣ ਵਾਲੇ ਲੋਕ ਜਿਹੜੇ ਕਿ ਆਯਾਤ ਜਾਂ ਫਿਰ ਕੋਈ ਵੀ ਹੈ ਫੂਡ ਵਾਲੀ ਚੀਜ਼ ਹੋਵੇ, ਬਾਹਰ ਰੈਸਟੋਰੈਂਟ ਹੋਵੇ, ਕੋਈ ਵੀ ਹੈ ਚੀਜ਼ ਤੇਲ ਦੇ ਨਾਲ ਬਣਦੀ ਹੈ ਤਾਂ ਉਸ ਦੇ ਵਿੱਚ ਜ਼ਰੂਰ ਰੇਟ ਦੇ ਵਿੱਚ ਵਾਧਾ ਹੋ ਸਕਦਾ ਹੈ। ਤਾਂ ਆਮ ਲੋਕਾਂ ਦੀ ਜੇਬ ਦੇ ਉੱਤੇ ਇਹ ਸਿੱਧਾ ਅਸਰ ਪਵੇਗਾ। 6-6 ਰੁਪਏ ਕਰਕੇ ਲੋਕਾਂ ਦੀ ਜੇਬ ਦੇ ਉੱਤੇ ਬਹੁਤ ਵੱਡਾ ਜਿਹੜਾ ਕਿ ਫਰਕ ਪੈ ਸਕਦਾ ਹੈਗਾ। ਇੱਕ ਪਾਸੇ ਤਿਉਹਾਰ ਤੇ ਦੂਜੇ ਪਾਸੇ ਮਹਿੰਗਾਈ ਦਾ ਇਹ ਵੱਡਾ ਝਟਕਾ।